ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਧੀ ਅਧੂਰੀ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਇਸ ਕਰਕੇ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਆ। ਦੇਖੋ ਸੰਗਤ ਜੀ, ਸਾਡੇ ਮੱਥੇ ਦੇ ਜੋ ਲੇਖ ਲਿਖੇ ਗਏ ਆ ਨਾ, ਇਹ ਸਾਡੇ ਕਰਮਾਂ ਦੇ ਹਿਸਾਬ ਦੇ ਨਾਲ ਲਿਖੇ ਆ। ਭਾਵ ਕਿ ਜਿਹੋ ਜਿਹੇ ਕਰਮ ਆਪਾਂ ਕਮਾਏ ਸੀ, ਉਹੋ ਜਿਹੇ ਲੇਖ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੇ ਲਿਖ ਦਿੱਤੇ। ਇਹ ਲਿਖੇ ਹੋਏ ਲੇਖਾਂ ਨੂੰ ਕੋਈ ਨਹੀਂ ਬਦਲ ਸਕਦਾ, ਸਿਰਫ ਤੇ ਸਿਰਫ ਲਿਖਣ ਵਾਲਾ ਬਦਲ ਸਕਦਾ ਹੈ। ਭਾਵ ਕਿ ਸਤਿਗੁਰ ਸੱਚੇ ਪਾਤਸ਼ਾਹ ਹੀ ਸਾਡੇ ਲੇਖਾਂ ਨੂੰ, ਸਾਡੇ ਕਰਮਾਂ ਨੂੰ ਬਦਲ ਸਕਦੇ ਨੇ। ਪਰ ਹੁਣ ਸਤਿਗੁਰ ਸੱਚੇ ਪਾਤਸ਼ਾਹ ਨੇ ਤਾਂ ਸਾਨੂੰ ਖੁਦ ਸਾਫ਼ ਸਪਸ਼ਟ ਸਮਝਾਇਆ ਏ ਕਿ ਮਨੁੱਖਾ ਤੂੰ ਜਿਹੋ ਜਿਹੇ ਕਰਮ ਕਮਾਉਣਾ ਏ, ਉਹੋ ਜਿਹੇ ਤੇਰੇ ਲੇਖ ਤੇਰੇ ਭਾਗ ਬਣਨਗੇ ਅਤੇ ਉਹ ਕਰਮਾਂ ਦਾ ਫਲ ਲਿਖੇ ਹੋਏ ਲੇਖ ਤੈਨੂੰ ਭੋਗਣੇ ਪੈਣੇ ਆ, ਉਹਨਾਂ ਨੂੰ ਕੋਈ ਬਦਲ ਨਹੀਂ ਸਕਦਾ। ਫਿਰ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਲਿਖੇ ਹੋਏ ਲੇਖ ਕਿੰਜ ਬਦਲਣਗੇ? ਤਾਂ ਮਹਾਂਪੁਰਖ ਜੀ ਕਹਿੰਦੇ, ਸਤਿਗੁਰ ਸੱਚੇ ਪਾਤਸ਼ਾਹ ਜਦੋਂ ਕਿਸੇ ਮਨੁੱਖ ਦੇ ਉੱਤੇ ਖੁਸ਼ ਹੁੰਦੇ ਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਤਰਸ ਦੇ ਘਰ ਦੇ ਵਿੱਚ ਆ ਕੇ, ਦਿਆਲਤਾ ਦੇ ਘਰ ਦੇ ਵਿੱਚ ਆ ਕੇ ਉਸ ਮਨੁੱਖ ਦੇ ਲਈ ਬਖਸ਼ਿਸ਼ ਦੇ ਖਾਤੇ ਖੋਲ੍ਹ ਦਿੰਦੇ ਆ, ਉਹਦੇ ਕਾਲੇ ਲੇਖ ਮਾੜੇ ਕਰਮ ਕੱਟ ਦਿੰਦੇ ਆ। ਪਰ ਹੁਣ ਇੱਥੇ ਸਵਾਲ ਇਹ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਖੁਸ਼ ਕਿਸ ਮਨੁੱਖ ਦੇ ਉੱਤੇ ਹੁੰਦੇ ਆ, ਕਿਹਦੇ ਉੱਤੇ ਆਪਣੀ ਕਿਰਪਾ ਕਰਦੇ ਨੇ? ਤਾਂ ਇਹਦਾ ਵੀ ਜਵਾਬ ਆ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਮਨੁੱਖਾਂ ਦੇ ਉੱਤੇ ਖੁਸ਼ ਹੁੰਦੇ ਨੇ ਜੋ ਸਤਿਗੁਰ ਸੱਚੇ ਪਾਤਸ਼ਾਹ ਦੇ ਦਿੱਤੇ ਹੋਏ ਉਪਦੇਸ਼ ਨੂੰ ਮੰਨਦੇ ਆ, ਜੋ ਸਤਿਗੁਰ ਸੱਚੇ ਪਾਤਸ਼ਾਹ ਦੇ ਬਚਨਾਂ ਨੂੰ ਕਮਾਉਂਦੇ ਆ ਨਾ, ਸਤਿਗੁਰ ਸੱਚੇ ਪਾਤਸ਼ਾਹ ਵੀ ਉਹਨਾਂ ਮਨੁੱਖਾਂ ਦੇ ਉੱਤੇ ਸਦਾ ਹੀ ਮਿਹਰਬਾਨ ਰਹਿੰਦੇ ਆ। ਤਾਂ ਸਤਿਗੁਰ ਸੱਚੇ ਪਾਤਸ਼ਾਹ ਦਾ ਉਪਦੇਸ਼ ਸਾਡੇ ਲਈ ਕੀ ਆ? ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਆ, ਅੰਮ੍ਰਿਤ ਵੇਲੇ ਉੱਠ, ਨਾਮ ਜਪ, ਗੁਰੂ ਘਰੇ ਜਾ ਜਾ ਕੇ ਸੇਵਾ ਕਰ, ਮਨ ਦੇ ਵਿੱਚ ਹਮੇਸ਼ਾ ਤਰਸ ਦਇਆ ਦੀ ਭਾਵਨਾ ਰੱਖ, ਸਰਬੱਤ ਦਾ ਭਲਾ ਕਰ, ਆਪਣੀ ਕਿਰਤ ਨੂੰ ਬੰਦਗੀ ਬਣਾ, ਭਾਵ ਕਿ ਹੱਕ ਸੱਚ ਦੀ ਕਿਰਤ ਕਰ। ਕੀਤੀ ਹੋਈ ਕਿਰਤ ਨੂੰ ਜੇ ਇਮਾਨਦਾਰੀ ਦੇ ਨਾਲ ਕਰੇਗਾ ਤਾਂ ਤੇਰੀ ਉਹ ਕਿਰਤ ਹੀ ਬੰਦਗੀ ਬਣ ਜਾਵੇਗੀ। ਜੋ ਮਨੁੱਖ ਇਹਨਾਂ ਬਚਨਾਂ ਨੂੰ, ਆਪਣੇ ਗੁਰੂ ਦੇ ਉਪਦੇਸ਼ ਨੂੰ ਮੰਨਦੇ ਆ, ਕਮਾਉਂਦੇ ਆ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਸਦਾ ਹੀ ਮਿਹਰਬਾਨ ਰਹਿੰਦੇ ਆ। ਪਰ ਹੁਣ ਸਾਡੇ ਵਿੱਚੋਂ ਬਹੁਤੇ ਭੈਣ ਭਰਾ ਐਸੇ ਨੇ ਉਹ ਕਹਿੰਦੇ ਨਾ ਤਾਂ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਜਾਂਦਾ, ਨਾ ਹੀ ਨਾਮ ਜਪਿਆ ਜਾਂਦਾ, ਨਾ ਹੀ ਗੁਰੂ ਘਰੇ ਜਾਇਆ ਜਾਂਦਾ, ਤੇ ਫਿਰ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਕਿੰਜ ਖੁਸ਼ ਹੋਣਗੇ? ਤਾਂ ਇੱਥੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਬੰਦਿਆ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਤੋਂ ਬਿਨਾਂ ਸਾਡਾ ਭਲਾ ਨਹੀਂ ਹੋਣਾ। ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ, ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਹਾਸਲ ਕਰਨ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਨੂੰ ਇੰਨਾ ਪਿਆਰ ਕਰੋ, ਇੰਨਾ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਭਰੋਸਾ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਨੂੰ ਸਾਡੇ ਉੱਤੇ ਕਿਰਪਾ ਕਰਨੀ ਹੀ ਪਵੇ। ਇੰਨਾ ਪਿਆਰ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡਾ ਪਿਆਰ ਵੇਖ ਕੇ ਸਾਨੂੰ ਪਿਆਰ ਕਰਨ, ਸਾਡੇ ਉੱਤੇ ਕਿਰਪਾ ਕਰਨ, ਸਾਡੇ ਉੱਤੇ ਤਰਸ ਕਰਨ। ਤਾਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਆਪਾਂ ਪਿਆਰ ਕਿੰਜ ਕਰਾਂਗੇ? ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਕੇ, ਉਹਨਾਂ ਦਾ ਨਾਮ ਜਪ ਕੇ। ਤਾਂ ਜੋ ਭੈਣ ਭਰਾ ਕਹਿੰਦੇ ਆ ਨਾ ਵੀ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉਹ ਜਦੋਂ ਵੀ ਉੱਠਦੇ ਆ, ਉੱਠਦਿਆਂ ਸਾਰ ਹੀ ਵਾਹਿਗੁਰੂ ਜੀ ਨੂੰ ਯਾਦ ਕਰੋ, ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ, ਬੇਨਤੀਆਂ, ਤਰਲੇ ਕਰੋ। ਪਛਤਾਵੇ ਦੇ ਵਿੱਚ ਇੱਕ ਪਾਠ ਦੀ ਥਾਂ ਤੇ ਦੋ ਪਾਠ ਕਰੋ। ਪਰ ਆਪਾਂ ਪਤਾ ਕੀ ਕਰਦੇ ਆ, ਇੱਕ ਤਾਂ ਪਹਿਲਾਂ ਹੀ ਲੇਟ ਹੁੰਨੇ ਆ, ਉੱਤੋਂ ਬਹਾਨਾ ਕਿ ਅੱਜ ਤਾਂ ਲੇਟ ਹੋ ਗਏ ਆ, ਚਲੋ ਕੋਈ ਨਹੀਂ ਪਾਠ ਕਰਨ ਨੂੰ ਰਹਿਣ ਦਿੰਨੇ ਆ, ਸਿੱਧਾ ਆਪਣੇ ਕੰਮਾਂ ਧੰਦਿਆਂ ਤੇ ਲੱਗ ਜਾਂਦੇ ਆ। ਜਾਂ ਫਿਰ ਕਈਆਂ ਨੂੰ ਲੇਟ ਉੱਠਣ ਕਰਕੇ ਆਪਣੇ ਕੰਮਾਂ ਦੀ ਫਿਕਰ ਜ਼ਿਆਦਾ ਹੁੰਦੀ ਆ, ਉਹ ਮਾਲਕ ਨੂੰ ਤਾਂ ਭੁੱਲ ਹੀ ਜਾਂਦੇ ਆ ਵੀ ਮੈਂ ਮਾਲਕ ਦਾ ਨਾਮ ਵੀ ਜਪਣਾ ਸੀ। ਉਹ ਤਾਂ ਸਿੱਧੇ ਜਲਦੀ ਦੇ ਨਾਲ ਆਪਣੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ ਵੀ ਕਿਤੇ ਮੈਂ ਆਪਣੇ ਕੰਮ ਤੋਂ ਲੇਟ ਨਾ ਹੋ ਜਾਵਾਂ। ਕੋਈ ਵੀ ਮਨੁੱਖ ਆ ਲੇਟ ਉੱਠਦਾ ਏ ਤਾਂ ਲੇਟ ਉੱਠਣ ਕਰਕੇ ਕਦੀ ਇੱਦਾਂ ਹੋਇਆ ਵੀ ਉਹਨੇ ਛੁੱਟੀ ਕਰ ਲਈ ਹੋਵੇ ਵੀ ਚਲੋ ਅੱਜ ਮੈਂ ਕੰਮ ਤੇ ਨਹੀਂ ਜਾਵਾਂਗਾ, ਆਪਣੀ ਡਿਊਟੀ ਤੇ ਨਹੀਂ ਪਹੁੰਚਾਂਗਾ ਕਿਉਂਕਿ ਲੇਟ ਹੋ ਗਿਆ ਹਾਂ? ਕਦੇ ਛੁੱਟੀ ਨਹੀਂ ਕਰਦੇ, ਸਗੋਂ ਜਲਦੀ ਦੇ ਨਾਲ ਆਪਣੇ ਕੰਮ ਧੰਦੇ ਕਰਕੇ ਡਿਊਟੀ ਤੇ ਪਹੁੰਚਦੇ ਆ ਵੀ ਚਲੋ ਕੋਈ ਨਹੀਂ ਲੇਟ ਹੋ ਗਏ ਆ ਪਰ ਡਿਊਟੀ ਤੇ ਤਾਂ ਪਹੁੰਚਣਾ ਹੀ ਆ ਨਾ, ਜ਼ਰੂਰੀ ਆ। ਮਾਲਕ ਤੋਂ ਚਾਰ ਝਿੜਕਾਂ ਹੀ ਪੈ ਜਾਣਗੀਆਂ ਪਰ ਆਪਣੀ ਡਿਊਟੀ ਤੇ ਪਹੁੰਚਾਂ, ਛੁੱਟੀ ਨਹੀਂ ਕਰਨੀ, ਮੇਰੀ ਤਨਖਾਹ ਕੱਟੀ ਜਾਵੇਗੀ। ਜਾਂ ਫਿਰ ਇਹ ਡਰ ਹੁੰਦਾ ਹੈ ਵੀ ਜੇ ਮੈਂ ਸਮੇਂ ਸਿਰ ਕੰਮ ਤੇ ਨਾ ਪਹੁੰਚਿਆ ਤਾਂ ਮਾਲਕ ਮੈਨੂੰ ਨੌਕਰੀ ਤੋਂ ਕੱਢ ਸਕਦਾ ਏ। ਜਾਂ ਫਿਰ ਆਪਣਾ ਕੰਮ ਧੰਦਾ ਹੋਵੇ ਤਾਂ ਵੀ ਇਹ ਡਰ ਹੁੰਦਾ ਹੈ ਵੀ ਮੈਂ ਲੇਟ ਹੋ ਗਿਆ ਹਾਂ, ਲੇਟ ਹੋਣ ਕਰਕੇ ਮੇਰਾ ਕਿੰਨਾ ਨੁਕਸਾਨ ਹੋ ਗਿਆ ਹੋਵੇਗਾ, ਮੈਂ ਜਲਦੀ ਦੇ ਨਾਲ ਜਾ ਕੇ ਆਪਣਾ ਨੁਕਸਾਨ ਪੂਰਾ ਕਰਾਂ। ਰਾਤ ਨੂੰ ਐਕਸਟਰਾ ਟਾਈਮ ਲਾ ਲੈਂਦੇ ਆ ਵੀ ਜੇ ਮੈਂ ਸਵੇਰੇ ਲੇਟ ਸਾਂ ਨਾ ਤਾਂ ਰਾਤ ਨੂੰ ਅੱਜ ਲੇਟ ਦੁਕਾਨ ਬੰਦ ਕਰਾਂਗਾ, ਸਵੇਰ ਵਾਲਾ ਕੋਟਾ ਰਾਤ ਨੂੰ ਪੂਰਾ ਕਰਾਂਗਾ, ਕਿਉਂਕਿ ਸਾਨੂੰ ਆਪਣੇ ਕੰਮ ਧੰਦਿਆਂ ਦਾ ਬਹੁਤ ਫਿਕਰ ਆ, ਪਰ ਨਾਮ ਜਪਣ ਵਾਰੀ ਸਾਨੂੰ ਸਮਾਂ ਨਹੀਂ ਮਿਲਦਾ। ਜਿਵੇਂ ਆਪਾਂ ਆਪਣੇ ਕੰਮਾਂ ਧੰਦਿਆਂ ਦਾ ਫਿਕਰ ਰੱਖਦੇ ਆ, ਆਪਣੇ ਕੰਮਾਂ ਧੰਦਿਆਂ ਦੇ ਵਿੱਚ ਸਾਡਾ ਲਾਲਚ ਕਿੰਨਾ ਵੱਧ ਜਾਂਦਾ ਏ ਵੀ ਅਸੀਂ ਵੱਧ ਤੋਂ ਵੱਧ ਕੰਮ ਕਰੀਏ, ਸਾਨੂੰ ਵੱਧ ਤੋਂ ਵੱਧ ਫਾਇਦਾ ਹੋਵੇਗਾ। ਉਸੇ ਤਰ੍ਹਾਂ ਹੀ ਅਸੀਂ ਨਾਮ ਦੀ ਕਮਾਈ ਕਰਨੀ ਆ। ਜੇ ਅੰਮ੍ਰਿਤ ਵੇਲੇ ਨਹੀਂ ਉੱਠਿਆ ਗਿਆ ਨਾ, ਇਹ ਨਹੀਂ ਆ ਵੀ ਹੁਣ ਪਾਠ ਹੀ ਨਹੀਂ ਕਰਨਾ, ਬਲਕਿ ਵੱਧ ਪਾਠ ਕਰਨਾ ਹੈ। ਜੇ ਅੱਗੇ ਇੱਕ japji sahib ਜੀ ਦਾ ਪਾਠ ਕਰਦੇ ਆ ਤਾਂ ਦੋ ਪਾਠ ਕਰਨੇ ਆ। ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਨੇ। ਨਾਮ ਤਾਂ ਜਪਣਾ ਹੀ ਪੈਣਾ ਹੈ। ਨਾਮ ਜਪ ਜਪ ਕੇ ਹੀ ਗੁਰੂ ਦੀ ਖੁਸ਼ੀ ਹਾਸਲ ਹੋਣੀ ਆ। ਚੰਗੇ ਕਰਮ ਕਮਾਉਣੇ ਆ। ਜਿੱਥੇ ਵੀ ਕਿਸੇ ਦਾ ਭਲਾ ਕਰਨ ਦਾ ਮੌਕਾ ਮਿਲੇ ਉਹ ਭਲਾ ਕਰਨਾ ਹੈ। ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਨਾ। ਝੂਠ, ਫਰੇਬ, ਠੱਗੀ ਠੋਰੀ ਤੋਂ ਦੂਰ ਰਹਿਣਾ ਹੈ। ਇਮਾਨਦਾਰੀ ਦੀ ਕਿਰਤ ਕਰਨੀ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਗ੍ਰਹਿਸਤੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਸਾਰੇ ਕੰਮ ਕਰਨੇ ਸਿਖਾਏ ਆ। ਪਾਤਸ਼ਾਹ ਨੇ ਇਸੇ ਕਰਕੇ ਸਾਨੂੰ ਅੰਮ੍ਰਿਤ ਵੇਲਾ ਦਿੱਤਾ ਕਿ ਭਾਈ ਤੂੰ ਗ੍ਰਹਿਸਤੀ ਜੀਵਨ ਦੇ ਵਿੱਚ ਵਿਚਰਦਿਆਂ ਆਪਣੇ ਕੰਮ ਧੰਦੇ ਕਰ, ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ, ਤੈਨੂੰ ਕੋਈ ਰੋਕ ਟੋਕ ਨਹੀਂ ਆ, ਪਰ ਨਾਲ ਨਾਲ ਨਾਮ ਵੀ ਜਪ। ਇਸੇ ਕਰਕੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਣ ਨੂੰ ਕਿਹਾ ਵੀ ਸਵੇਰੇ ਉੱਠਦਿਆਂ ਸਾਰ ਦਿਨ ਦੀ ਸ਼ੁਰੂਆਤ ਨਾਮ ਤੋਂ ਕਰ, ਬੰਦਗੀ ਤੋਂ ਕਰ, ਗੁਰੂ ਦੇ ਗਿਆਨ ਤੋਂ ਕਰ, ਫਿਰ ਤੇਰਾ ਸਾਰਾ ਦਿਨ ਸੋਹਣਾ ਬਣ ਜਾਵੇਗਾ, ਸਾਰੇ ਕੰਮ ਕਰਨੇ ਸੌਖੇ ਹੋ ਜਾਣਗੇ। ਫਿਰ ਸਾਰਾ ਦਿਨ ਆਪਣੇ ਕੰਮ ਧੰਦੇ ਕਰਦਾ ਰਵੀਂ। ਤਾਂ ਜਿਨ੍ਹਾਂ ਤੋਂ ਵੀ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਨਾ, ਉਹ ਜਦੋਂ ਹੀ ਉੱਠਦੇ ਆ ਉਦੋਂ ਹੀ ਉੱਠ ਕੇ ਪਾਠ ਕਰੋ। ਜੇ ਉਦੋਂ ਪਾਠ ਨਹੀਂ ਕਰ ਸਕਦੇ ਤਾਂ ਦਿਨ ਦੇ ਵਿੱਚ ਕੋਈ ਸਮਾਂ ਤਾਂ ਜ਼ਰੂਰ ਮਿੱਥੋ ਨਾ, ਦੁਪਹਿਰ ਵੇਲੇ, ਸ਼ਾਮ ਵੇਲੇ, ਰਾਤ ਵੇਲੇ, ਜਿਹੜਾ ਵੀ ਪਾਠ ਕਰ ਸਕਦੇ ਆ। japji sahib ਜੀ ਦੀ ਬਾਣੀ ਪੜ੍ਹ ਸਕਦੇ ਆ, japji sahib ਜੀ ਦੀ ਬਾਣੀ ਪੜ੍ਹੋ, ਮੂਲ ਮੰਤਰ ਜੀ ਦਾ ਜਾਪ ਕਰ ਲਓ, ਚੌਪਈ ਸਾਹਿਬ ਜੀ ਦੇ ਪਾਠ ਕਰ ਲਓ, ਸੁਖਮਨੀ ਸਾਹਿਬ ਜੀ ਦੇ ਪਾਠ ਸ਼ੁਰੂ ਕਰ ਲਓ। ਜਿਹੜਾ ਵੀ ਪਾਠ ਕਰ ਸਕਦੇ ਆ ਉਹ ਪਾਠ ਕਰਕੇ ਆਪਣੇ ਗੁਰੂ ਤੋਂ ਅੰਮ੍ਰਿਤ ਵੇਲਾ ਮੰਗਣਾ ਹੈ, ਅੰਮ੍ਰਿਤ ਵੇਲੇ ਦਾ ਨਾਮ ਮੰਗਣਾ ਹੈ। ਜਦੋਂ ਵੀ ਗੁਰੂ ਘਰੇ ਜਾਂਦੇ ਆ ਨਾ, ਗੁਰੂ ਘਰ ਜਾਣ ਲੱਗਿਆਂ ਗੁਰਬਾਣੀ ਦੀ ਭੇਟਾ ਲੈ ਕੇ ਜਾਣੀ ਆ, ਭਾਵ ਕਿ ਅਲੱਗ ਪਾਠ ਕਰਨੇ ਆ। ਜੇ ਅੰਮ੍ਰਿਤ ਵੇਲੇ ਉੱਠਦੇ ਆ ਨਾ, ਤਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਦੇ ਲਈ ਗੁਰੂ ਘਰ ਜਾਣ ਲੱਗਿਆਂ ਗੁਰਬਾਣੀ ਦੀ ਭੇਟਾ ਲੈ ਕੇ ਜਾਈਏ। japji sahib ਜੀ ਦੇ ਪਾਠ ਕਰ ਲਓ, ਚੌਪਈ ਸਾਹਿਬ ਜੀ ਦੇ ਪਾਠ ਕਰ ਲਓ, ਮੂਲ ਮੰਤਰ ਜੀ ਦੇ ਜਾਪ ਕਰ ਲਓ। ਜਦੋਂ ਗੁਰੂ ਘਰੇ ਜਾਂਦੇ ਆ, ਜਾਂਦੇ ਸਮੇਂ ਵੀ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਨੀਆਂ, ਗੁਰੂ ਗੁਰੂ ਕਰਦੇ ਗੁਰੂ ਘਰੇ ਪਹੁੰਚਣਾ ਹੈ। ਅਤੇ ਗੁਰੂ ਤੋਂ ਜਾ ਕੇ ਮੰਗਣਾ ਕੀ ਆ? ਗੁਰੂ ਨੂੰ ਹੀ ਮੰਗਣਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ, ਤਰਸ ਕਰੋ, ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ, ਆਪ ਜੀ ਦੇ ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ੋ, ਗੁਰੂ ਘਰ ਦੀ ਸੇਵਾ ਬਖਸ਼ੋ, ਮੇਰੇ ਮਨ ਦੇ ਵਿੱਚ ਨਿਮਰਤਾ ਸਹਿਣਸ਼ੀਲਤਾ ਦੀ ਭਾਵਨਾ ਬਖਸ਼ੋ, ਮੇਰੇ ਅੰਦਰ ਦਾ ਕਾਮ, ਕ੍ਰੋਧ, ਈਰਖਾ, ਹੰਕਾਰ ਦੀ ਭਾਵਨਾ ਨੂੰ ਖਤਮ ਕਰੋ। ਸਤਿਗੁਰ ਸੱਚੇ ਪਾਤਸ਼ਾਹ ਮੇਰੇ ਇਹਨਾਂ ਹੱਥਾਂ ਨੂੰ ਚੰਗੇ ਕੰਮ ਕਰਨ ਦਾ ਬਲ ਬਖਸ਼ੋ। ਇਹ ਦਾਤਾਂ ਗੁਰੂ ਘਰ ਤੋਂ ਜਾ ਕੇ ਮੰਗਣੀਆਂ ਨੇ, ਪਰ ਮੰਗਣੀਆਂ ਐਦਾਂ ਹੀ ਨਹੀਂ ਆ, ਬਾਣੀ ਦੀ ਭੇਟਾ ਜ਼ਰੂਰ ਲੈ ਕੇ ਜਾਣੀ ਆ। ਜੋ ਵੀ ਗੁਰੂ ਘਰ ਜਾਂਦੇ ਨੇ ਨਾ, ਵੱਡੇ ਭਾਗਾਂ ਵਾਲੇ ਨੇ, ਬਹੁਤ ਵੱਡੇ ਕਰਮ ਨੇ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਬਿਨਾਂ ਭਾਗਾਂ ਤੋਂ, ਬਿਨਾਂ ਕਰਮਾਂ ਤੋਂ ਆਪਾਂ ਨਾ ਤਾਂ ਗੁਰੂ ਘਰੇ ਜਾ ਸਕਦੇ ਆ, ਨਾ ਹੀ ਗੁਰੂ ਦਾ ਨਾਮ ਜਪ ਸਕਦੇ ਆ। ਜੇ ਨਾਮ ਜਪ ਰਹੇ ਆ, ਗੁਰੂ ਘਰ ਜਾ ਰਹੇ ਆ ਨਾ, ਬੜੇ ਵੱਡੇ ਭਾਗ ਨੇ, ਇਹਨਾਂ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ।
ਅਤੇ ਗੁਰੂ ਘਰੇ ਜ਼ਰੂਰ ਜਾਣਾ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਦੋ ਵੇਲੇ ਗੁਰੂ ਘਰੇ ਆਉਣ ਨੂੰ ਕਿਹਾ ਹੈ ਤੇ ਅਸੀਂ ਇੱਕ ਵੇਲੇ ਵੀ ਨਹੀਂ ਜਾ ਪਾਉਂਦੇ। ਗੁਰੂ ਘਰ ਦੇ ਲਈ ਸਮਾਂ ਜ਼ਰੂਰ ਕੱਢਣਾ ਹੈ। ਜੇ ਰੋਜ਼-ਰੋਜ਼ ਗੁਰੂ ਘਰ ਜਾਂਦੇ ਹਾਂ ਤਾਂ ਚੰਗੇ ਕਰਮ ਨੇ ਸਾਡੇ। ਜੇ ਕਦੇ ਕਦਾਈ ਗੁਰੂ ਘਰੇ ਜਾਣ ਦਾ ਮੌਕਾ ਮਿਲਦਾ ਹੈ ਨਾ, ਵੀ ਜਿਵੇਂ ਹੁਣ ਕਈ ਭੈਣ ਭਰਾ ਮਹੀਨੇ ਦੇ ਵਿੱਚ ਇੱਕ ਵਾਰ ਦੋ ਵਾਰ ਮਸਾਂ ਜਾਂਦੇ ਨੇ, ਕਈ ਸਾਲ ਦੇ ਵਿੱਚ ਹੀ ਇੱਕ ਦੋ ਵਾਰ ਮਸਾਂ ਜਾ ਪਾਉਂਦੇ ਨੇ, ਤਾਂ ਉਹ ਗੁਰੂ ਘਰੇ ਨਾ ਜਾਣ ਕਰਕੇ ਪਛਤਾਵੇ ਦੇ ਵਿੱਚ ਗੁਰਬਾਣੀ ਦੇ ਪਾਠ ਜ਼ਰੂਰ ਕਰੋ। ਰੋਜ਼ਾਨਾ ਹੀ ਗੁਰੂ ਚਰਨਾਂ ਦਾ ਧਿਆਨ ਧਰ ਕੇ ਇੱਕ ਪਾਠ ਗੁਰੂ ਦੇ ਦਰਸ਼ਨਾਂ ਦੇ ਲਈ ਕਰਨਾ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਗੁਰੂ ਘਰੇ ਨਹੀਂ ਆ ਸਕਿਆ, ਪਰ ਮੈਂ ਆਪ ਜੀ ਨੂੰ ਯਾਦ ਕਰ ਰਿਹਾ ਹਾਂ, ਆਪ ਜੀ ਦੇ ਲਈ ਇਹ ਬਾਣੀ ਪੜ੍ਹ ਰਿਹਾ ਹਾਂ। ਭਾਵੇਂ japji sahib ਜੀ ਦਾ ਪਾਠ ਕਰ ਲਿਆ ਕਰੋ, ਚੌਪਈ ਸਾਹਿਬ ਜੀ ਦੇ ਪਾਠ, ਮੂਲ ਮੰਤਰ ਜੀ ਦੇ ਜਪ, ਜਿੰਨਾ ਕੁ ਸਮਾਂ ਗੁਰੂ ਦੇ ਲਈ ਕੱਢ ਸਕਦੇ ਆ, ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਇਹ ਤਾਂ ਕੱਢਣੇ ਆ ਵੀ ਮੈਂ ਅੱਜ ਗੁਰੂ ਘਰੇ ਨਹੀਂ ਆ ਸਕਿਆ, ਗੁਰੂ ਸਾਹਿਬ ਜੀ ਮੇਰੇ ਤੇ ਕਿਰਪਾ ਕਰੋ, ਬਖਸ਼ਿਸ਼ ਕਰੋ। ਜੇ ਅੰਮ੍ਰਿਤ ਵੇਲੇ ਉੱਠਦੇ ਆ, ਬਾਣੀ ਦਾ ਪਾਠ ਕਰਦੇ ਆ, ਤਾਂ ਵੀ ਗੁਰੂ ਘਰੇ ਜ਼ਰੂਰ ਜਾਣਾ ਹੈ। ਜੇ ਨਹੀਂ ਜਾ ਸਕੇ ਤਾਂ ਗੁਰਬਾਣੀ ਦਾ ਪਾਠ ਕਰਕੇ ਗੁਰੂ ਤੋਂ ਗੁਰੂ ਦੇ ਦਰਸ਼ਨ ਮੰਗਣੇ ਆ। ਮੁੱਕਦੀ ਗੱਲ ਇਹ ਆ ਕਿ ਨਾਮ ਜਪੇ ਤੋਂ ਬਿਨਾਂ ਛੁਟਕਾਰਾ ਨਹੀਂ ਆ। ਨਾਮ ਜਪ ਜਪ ਕੇ ਹੀ ਸਾਡੇ ਪੁੰਨ ਬਣਨੇ ਆ। ਨਾਮ ਜਪ ਜਪ ਕੇ ਗੁਰੂ ਘਰ ਸੇਵਾ ਕਰਕੇ ਹੀ ਸਾਡੇ ਮਾੜੇ ਲੇਖ, ਕਾਲੇ ਲੇਖ ਮਿਟਣੇ ਆ। ਤਾਂ ਗੁਰੂ ਘਰ ਦੇ ਲਈ ਸਮਾਂ ਜ਼ਰੂਰ ਕੱਢਣਾ ਹੈ, ਗੁਰਬਾਣੀ ਦੇ ਪਾਠ ਦੇ ਲਈ ਸਮਾਂ ਕੱਢਣਾ ਹੈ, ਅੰਮ੍ਰਿਤ ਵੇਲੇ ਉੱਠਣਾ ਹੈ ਅਤੇ ਵੱਧ ਤੋਂ ਵੱਧ ਨਾਮ ਜਪਣਾ ਹੈ। ਜਿੰਨਾ ਹੀ ਨਾਮ ਜਪਦੇ ਜਾਵਾਂਗੇ, ਗੁਰੂ ਦਾ ਗਿਆਨ ਹਾਸਲ ਕਰਦੇ ਜਾਵਾਂਗੇ, ਓਨਾ ਹੀ ਭਲਾ ਹੁੰਦਾ ਜਾਣਾ ਹੈ। ਪਰ ਜੇਕਰ ਬਹਾਨੇ ਬਣਾਉਂਦੇ ਰਹੇ ਤਾਂ ਬਹਾਨੇ ਬਣਾਉਣ ਦੇ ਨਾਲ ਗੁਰੂ ਦਾ ਕੁਝ ਨਹੀਂ ਜਾਣਾ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਜਪਣ ਵਾਲੀਆਂ ਬਹੁਤ ਪਵਿੱਤਰ ਰੂਹਾਂ ਬੈਠੀਆਂ ਨੇ, ਜੋ ਨਿਰਸਵਾਰਥ ਹੋ ਕੇ ਘੰਟਿਆਂ ਬੱਧੀ ਨਾਮ ਜਪਦੀਆਂ ਨੇ, ਗੁਰੂ ਘਰ ਜਾ ਕੇ ਸੇਵਾ ਕਰਦੀਆਂ ਨੇ। ਇਹ ਬਹਾਨੇ ਬਣਾਉਣ ਵਾਲਿਆਂ ਦਾ ਹੀ ਨੁਕਸਾਨ ਹੋ ਰਿਹਾ ਏ। ਜਿੰਨੇ ਬਹਾਨੇ ਬਣਾਉਂਦੇ ਜਾਵਾਂਗੇ, ਓਨੇ ਹੀ ਗੁਰੂ ਚਰਨਾਂ ਤੋਂ ਦੂਰ ਹੋਵਾਂਗੇ। ਪਰ ਜੇਕਰ ਗੁਰੂ ਅੱਗੇ ਅਰਦਾਸਾਂ, ਬੇਨਤੀਆਂ, ਤਰਲੇ ਕਰਨੇ ਸ਼ੁਰੂ ਕਰ ਦਿੱਤੇ ਤਾਂ ਗੁਰੂ ਦੀ ਨਜ਼ਰ ਵਿੱਚ ਆ ਜਾਵਾਂਗੇ। ਗੁਰੂ ਸਾਹਿਬ ਜੀ ਨੇ ਆਪੇ ਹੀ ਕਿਰਪਾ ਕਰ ਦੇਣੀ ਆ। ਤਾਂ ਜਦੋਂ ਵੀ ਸਮਾਂ ਮਿਲਦਾ ਏ, ਗੁਰਬਾਣੀ ਦਾ ਪਾਠ ਕਰ ਲੈਣਾ ਚਾਹੀਦਾ ਹੈ। ਜਦੋਂ ਵੀ ਮੌਕਾ ਮਿਲੇ ਗੁਰੂ ਘਰ ਜਾਣਾ ਚਾਹੀਦਾ ਹੈ, ਜਾ ਕੇ ਜਿੰਨਾ ਹੋ ਸਕੇ ਸੇਵਾ ਕਰੀਏ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ ਕਿ ਜੋ ਮਨੁੱਖ ਗੁਰੂ ਘਰੇ ਜਾ ਕੇ ਗੁਰੂ ਘਰ ਦੀਆਂ ਰੌਣਕਾਂ ਵਧਾਉਂਦੇ ਨੇ, ਗੁਰੂ ਸਾਹਿਬ ਜੀ ਉਹਨਾਂ ਦੇ ਘਰਾਂ ਦੀਆਂ ਰੌਣਕਾਂ ਵਧਾਉਂਦੇ ਨੇ, ਉਹਨਾਂ ਦੇ ਘਰਾਂ ਦੀਆਂ ਬਰਕਤਾਂ ਵਧਾਉਂਦੇ ਨੇ। ਤਾਂ ਗੁਰੂ ਘਰੇ ਜ਼ਰੂਰ ਜਾਣਾ ਹੈ, ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਹੈ, ਨਾਮ ਜਪਣਾ ਹੈ। ਇਹੀ ਕਮਾਈ ਨੇ ਸਾਡੇ ਨਾਲ ਜਾਣਾ ਹੈ।
ਬਾਕੀ ਦੁਨਿਆਵੀ ਧਨ ਦੌਲਤ ਕਮਾਉਣਾ ਤਾਂ ਪੈਂਦਾ ਹੈ, ਕਿਉਂਕਿ ਉਹਦੇ ਤੋਂ ਬਿਨਾਂ ਵੀ ਗੁਜ਼ਾਰਾ ਨਹੀਂ ਆ। ਸਾਡੀਆਂ ਜਿਹੜੀਆਂ ਲੋੜਾਂ ਜ਼ਰੂਰਤਾਂ ਨੇ ਉਹ ਪੈਸੇ ਦੇ ਨਾਲ ਪੂਰੀਆਂ ਹੁੰਦੀਆਂ ਨੇ। ਪੈਸਾ ਕਮਾਉਣਾ ਹੈ, ਪਰ ਪੈਸਾ ਕਮਾਉਂਦਿਆਂ ਕਮਾਉਂਦਿਆਂ ਆਪਣੀ ਅਸਲ ਕਮਾਈ ਨੂੰ ਨਹੀਂ ਭੁੱਲਣਾ। ਇਹ ਗੱਲ ਹਮੇਸ਼ਾ ਯਾਦ ਰੱਖਣੀ ਆ ਕਿ ਇਹ ਧਨ ਦੌਲਤ ਇਹਨਾਂ ਦੇ ਵਿੱਚੋਂ ਇੱਕ ਚੀਜ਼ ਵੀ ਮੇਰੇ ਨਾਲ ਨਹੀਂ ਜਾਣੀ। ਹਾਂ, ਧਨ ਦੌਲਤ ਦੇ ਨਾਲ ਕਮਾਏ ਹੋਏ ਚੰਗੇ ਕੰਮ ਜ਼ਰੂਰ ਨਾਲ ਜਾ ਸਕਦੇ ਆ। ਜਿਵੇਂ ਆਪਾਂ ਪੈਸੇ ਦੇ ਨਾਲ ਕਿਸੇ ਦਾ ਭਲਾ ਕਰਦੇ ਹਾਂ, ਕਿਸੇ ਗਰੀਬ ਦੀ ਪੜ੍ਹਾਈ ਦਾ ਖਰਚਾ ਚੁੱਕ ਲਿਆ, ਕਿਸੇ ਗਰੀਬ ਦਾ ਇਲਾਜ ਕਰਵਾ ਦਿੱਤਾ, ਕਿਸੇ ਲੋੜਵੰਦ ਜ਼ਰੂਰਤਮੰਦ ਦੀ ਉਹਦੀ ਲੋੜ ਦੇ ਮੁਤਾਬਕ ਪੈਸੇ ਨਾਲ ਮਦਦ ਕਰ ਦਿੱਤੀ, ਤਾਂ।